ਸਤਿ ਸ੍ਰੀ ਅਕਾਲ ਦੋਸਤੋ, ਮੈਂ ਜੀ ਫਤਿਹ ਸਿਆਂ। ਤੇ ਦੋਸਤੋ, ਬੜੇ ਹੀ ਕਰਮਾਂ ਵਾਲੇ, ਬੜੇ ਹੀ ਭਾਗਾਂ ਵਾਲੇ ਹੁੰਦੇ ਆ ਉਹ ਇਨਸਾਨ ਜਿਨ੍ਹਾਂ ਨੂੰ ਲੋਕਾਂ ਵੱਲੋਂ ਪਿਆਰ ਕੀਤਾ ਜਾਂਦਾ ਹੈ, ਇੱਜ਼ਤ ਦਿੱਤੀ ਜਾਂਦੀ ਹੈ, ਰਿਸਪੈਕਟ ਦਿੱਤੀ ਜਾਂਦੀ ਹੈ। ਤੇ ਮੈਂ ਵਾਹਿਗੁਰੂ ਜੀ ਦਾ ਹਮੇਸ਼ਾ ਸ਼ੁਕਰਾਨਾ ਕਰਦਾ ਕਿ ਇਹ ਇੱਜ਼ਤ, ਇਹ ਪਿਆਰ, ਇਹ ਰਿਸਪੈਕਟ ਮੇਰੇ ਹਿੱਸੇ ਵੀ ਆਈ ਹੈ। ਤੁਸੀਂ ਸਾਰੇ ਹੀ ਬੜਾ ਪਿਆਰ ਕਰਦੇ ਹੋ, ਬੜੀ ਰਿਸਪੈਕਟ ਕਰਦੇ ਹੋ, ਉਹਦੇ ਲਈ ਮੈਂ ਦਿਲੋਂ ਧੰਨਵਾਦੀ ਰਵਾਂਗਾ ਹਮੇਸ਼ਾ ਤੁਹਾਡਾ ਸਾਰਿਆਂ ਦਾ। ਅੱਜ ਮੇਰੀ ਆਵਾਜ਼ ਥੋੜ੍ਹੀ ਖਰਾਬ ਹੈ। ਤੇ ਅੱਜ ਮੈਨੂੰ ਸੁਬਹ ਇੱਕ ਕੁਰੀਅਰ ਮਿਲਿਆ, ਜਿਹਦੇ ਵਿੱਚੋਂ ਬਹੁਤ ਹੀ ਇੱਕ ਹੱਥ ਨਾਲ ਬਣਾਈ ਹੋਈ ਤਸਵੀਰ ਚਿੱਤਰਕਾਰ ਨਿਰਭੈ ਸਿੰਘ ਰਾਏ ਉਹਨਾਂ ਵੱਲੋਂ ਭੇਟ ਕੀਤੀ ਗਈ ਹੈ। ਤੇ ਇਹ ਦੋ ਕਿਤਾਬਾਂ ਜੋ ਕਿ ਭਾਜੀ ਹੋਣਾਂ ਵੱਲੋਂ ਲਿਖੀਆਂ ਗਈਆਂ, ਬੜੀਆਂ ਹੀ ਸ਼ਾਨਦਾਰ ਕਵਿਤਾਵਾਂ, ਬੜੀਆਂ ਹੀ ਪਿਆਰੀਆਂ ਕਵਿਤਾਵਾਂ, ਨੇਚਰ ਦੇ ਨਾਲ ਜੁੜੀਆਂ ਹੋਈਆਂ, ਰੱਬ ਦੇ ਨਾਲ ਜੁੜੀਆਂ ਹੋਈਆਂ ਕਵਿਤਾਵਾਂ। ਮੈਂ ਇਹ ਦੋਨੇ ਕਿਤਾਬਾਂ ਪੜ੍ਹੀਆਂ, ਮੈਨੂੰ ਬੜੀ ਖੁਸ਼ੀ ਹੋਈ ਕਿ ਇੱਕ ਸੂਝਵਾਨ ਸਰੋਤੇ ਜੋ ਹੁੰਦੇ ਆ, ਉਹਨਾਂ ਵੱਲੋਂ ਆਪਾਂ ਨੂੰ ਇਹ ਪਿਆਰ ਕੀਤਾ ਜਾਂਦਾ ਹੈ। ਤਾਂ ਬਹੁਤ ਧੰਨਵਾਦੀ ਹਾਂ ਮੈਂ ਆਪ ਸਭ ਦਾ। ਵਾਹਿਗੁਰੂ ਤੁਹਾਨੂੰ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਤੇ ਹਮੇਸ਼ਾ ਖੁਸ਼ ਰੱਖੇ। ਸਤਿ ਸ਼੍ਰੀ ਅਕਾਲ ਜੀ।